ਇਹ ਜਿਹੜੇ ਬਾਈ ਨੇ ਆਪਾਂ ਨੂੰ ਸਾਰਾ qila ਦਿਖਾਇਆ, ਉਹਨਾਂ ਦਾ ਘਰ ਹੈਗਾ। ਆ ਦੇਖੋ ਚਾਰ ਚੁਫੇਰਾ, ਇਹ ਵੀ ਕਿਲੇ ਦੇ ਨਾਲ ਹੀ ਆ ਥੱਲੜੀ ਸਾਈਡ ਤੇ ਘਰ, ਤੇ ਇਸ ਸਾਈਡ ਤੇ ਵੀ ਘਰ ਆ ਸਾਰੇ। ਆ ਸਾਹਮਣੇ qila ਆਪਾਂ ਨੂੰ ਨਜ਼ਰ ਆ ਰਿਹਾ, ਮੱਡ ਫੋਰਟ ਉਹ ਸਾਹਮਣੇ। ਕਿਤੇ ਨਾ ਜਦੋਂ ਇੱਕ ਗੱਲ ਹੈਗੀ ਦੋਸਤੋ, ਮਤਲਬ ਤੁਸੀਂ ਸਰਚ ਕਰਿਓ, ਇੱਥੇ ਹਿੰਦੁਸਤਾਨ ਦਾ ਬਾਦਸ਼ਾਹ ਮੁਹੰਮਦ ਗੌਰੀ ਵੀ ਕਿਸ ਟਾਈਮ ਤੇ ਆਇਆ, ਇਲਤੁਤਮਿਸ਼ ਵੀ ਆਇਆ ਹੈਗਾ, ਇਬਨ ਬਤੂਤਾ ਵੀ ਇਹ ਸ਼ਹਿਰ ਦੇ ਵਿੱਚ ਦੀ ਲੰਘਿਆ, ਉਹ ਤੁਸੀਂ ਬੜਾ ਮਸ਼ਹੂਰ ਸੀਗਾ, ਉਹ ਇੱਕ ਯਾਤਰੀ ਸੀਗਾ। ਤੇ ਉਸ ਤੋਂ ਬਾਅਦ ਮੁਗਲਾਂ ਦੇ ਅੰਡਰ ਵੀ ਇਹ ਰਿਹਾ, ਰਾਜਪੂਤ ਰਾਜੇ ਸੀਗੇ ਜਿਹੜੇ ਕੁਸ਼ਾਣ ਵੰਸ਼ ਦੇ, ਉਹਨਾਂ ਦੇ ਅੰਡਰ ਇਹ qila ਰਿਹਾ। ਤੇ ਇਹਦਾ ਇਤਿਹਾਸ ਬਹੁਤ ਸੀਗਾ, ਪਰ ਇਹਦੀ ਰਿਸਰਚ ਲੇਟ ਹੋਈ, ਉੱਨੀ ਸੌ ਇਕਤਾਲੀ ਦੇ ਵਿੱਚ ਹੋਈ। ਤਾਂ ਉਦੋਂ ਮਤਲਬ ਸਰਕਾਰ ਨੇ ਫਿਰ ਇਹਦਾ ਮਤਲਬ ਪੁਰਾਤਨ ਵਿਭਾਗ ਨੂੰ ਦੇ ਦਿੱਤਾ ਇਹਦੀ ਸੰਭਾਲ ਕਰਨ ਨੂੰ, ਪਰ ਪੁਰਾਤਨ ਵਿਭਾਗ ਨੇ ਕਹਿੰਦੇ ਕਿ ਬਹੁਤ ਲੇਟ ਦੋ ਹਜ਼ਾਰ ਸੋਲਾਂ, ਪੰਦਰਾਂ ਸੋਲਾਂ ਚ ਮਤਲਬ ਇਹਦੀ ਬਾਉਂਡਰੀ ਵਗੈਰਾ ਜਿਹੜੀ ਆ ਉਹ ਕੀਤੀ ਆ ਸੱਤ ਅੱਠ ਸਾਲ ਪਹਿਲਾਂ, ਤੇ ਘਰ ਵੀ ਸਾਰੇ ਉਠਾ ਦਿੱਤੇ ਗਏ। ਤੇ ਇਹ ਸੀਗਾ ਅੱਜ ਮਤਲਬ ਅਬੋਹਰ ਦਾ qila mud fort. ਹੋਰ ਆਪਾਂ ਵਧੀਆ ਚੀਜ਼ਾਂ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ, ਗੁੱਡ ਮਾਰਨਿੰਗ ਸਾਰਿਆਂ ਨੂੰ। ਅਹ ਫਾਜ਼ਿਲਕਾ ਤੋਂ ਹੁੰਦੇ ਹੋਏ ਆਪਾਂ ਪੈਂਤੀ ਕਿਲੋਮੀਟਰ ਆ ਗਏ ਆ ਅਬੋਹਰ। ਇਹ ਫਾਜ਼ਿਲਕਾ ਦਾ ਸ਼ਹਿਰ ਆ। ਆਪਾਂ ਬੈਠੇ ਆ ਰੇਲਵੇ ਸਟੇਸ਼ਨ ਤੇ, ਅਬੋਹਰ ਦਾ ਰੇਲਵੇ ਸਟੇਸ਼ਨ ਆ, ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਣੇ। ਇਹ ਬਹੁਤ ਵਧੀਆ ਨਵਾਂ ਰੇਲਵੇ ਸਟੇਸ਼ਨ ਬਣਿਆ। ਚਲਾ ਜਾ ਸਟੇਸ਼ਨ ਆ, ਆ ਦੇਖੋ ਉੱਪਰ ਲਿਖਿਆ ਹੈਗਾ ਅਬੋਹਰ ਜੰਕਸ਼ਨ।
ਵੀਰ ਜੀ, ਟਿਕਟ ਕਿੱਥੇ ਮਿਲਣੀ ਹੈ?
ਟਿਕਟ ਜੀ ਆ ਅੰਦਰ ਜਾਓ, ਅੰਦਰਲੀ ਸਾਈਡ ਤੇ। ਤੇ ਅਬੋਹਰ ਦਾ ਰੇਲਵੇ ਸਟੇਸ਼ਨ ਆ, ਤੁਸੀਂ ਦੇਖੋ ਰੇਲਵੇ ਸਟੇਸ਼ਨ ਆਪਾਂ ਦੇਖਦੇ ਆ। ਦੋ ਇੱਥੇ ਪਲੇਟਫਾਰਮ ਆ, ਇੱਕ ਆ ਵਨ ਤੇ ਇੱਕ ਉਹ ਟੂ। ਇੱਧਰ ਵੀ ਦੁਕਾਨਾਂ ਹੈਗੀਆਂ। ਮੌਸਮ ਕੱਲ ਵੀ ਠੀਕ ਸੀਗਾ, ਚਲੋ ਅੱਜ ਥੋੜੀ ਧੁੱਪ ਹੈਗੀ, ਵੈਸੇ ਅੱਜ ਵੀ ਬੱਬੂ ਠੀਕ ਆ। ਹਾਂ, ਇੱਥੋਂ ਆਪਾਂ ਕੁਝ ਵੀ ਲੈ ਸਕਦੇ ਤੇ ਆਪਦੀ ਟ੍ਰੇਨ ਤੇ ਚੜਾਂਗੇ। ਬਿਸਕਟ ਬੁਸਕਟ, ਠੰਡੇ ਠੁੰਡੇ ਸਾਰਾ ਕੁਝ ਮਿਲਦਾ। ਉਹ ਆ ਕੀ ਲਿਖਿਆ ਦੇਖੀ, ਟੂਟੀ ਕਿਵੇਂ ਲੱਗੀ ਹੈਗੀ, ਸੇਵ ਵਾਟਰ ਆ। ਚਲ ਅੱਗੇ ਵੀ ਉਹ ਕਮਰੇ ਕਿੰਨੇ ਵਧੀਆ ਆ। ਇੱਥੋਂ ਦੋ ਜੰਕਸ਼ਨ, ਸੌਰੀ ਦੋ ਪਲੇਟਫਾਰਮ।
हाँ, चाबी ले ली, देख लिया सब। वो फोन किया था।
ਆ ਦੇਖੋ ਕਿੰਨਾ ਸੋਹਣਾ ਬਣਿਆ ਹਨਾ ਅਬੋਹਰ ਦਾ ਰੇਲਵੇ ਸਟੇਸ਼ਨ। ਅਬੋਹਰ ਜਿਹੜਾ ਹੈਗਾ ਇਹ ਫਾਜ਼ਿਲਕਾ ਜ਼ਿਲ੍ਹੇ ਦੀ ਤਹਿਸੀਲ ਆ। ਫਾਜ਼ਿਲਕਾ ਸਭ ਤੋਂ ਵੱਡਾ ਸ਼ਹਿਰ ਅਬੋਹਰ ਆ। ਅਹ ਫਾਜ਼ਿਲਕਾ ਤੋਂ ਪੈਂਤੀ ਕਿਲੋਮੀਟਰ ਦੂਰ ਆ ਗਏ ਆਪਾਂ। ਤੇ ਹੁਣ ਆਪਾਂ ਦੇਖਦੇ ਆ ਇਹਦੇ ਸਾਰਾ ਕੁਝ ਦੇਖਦੇ ਆ ਬੱਸ ਸਟੈਂਡ ਤੇ। ਸਾਰਾ ਅਬੋਹਰ ਸ਼ਹਿਰ ਤੁਹਾਨੂੰ ਘੁਮਾਉਣਾ, ਤੁਸੀਂ ਨਾਲ ਨਾਲ ਆ ਜਾਇਓ। ਬੱਸ ਸਟੈਂਡ ਦੇਖਣਾ, qila ਦੇਖਣਾ ਤੇ ਆਪਾਂ ਜਿਹੜੀ ਵਾਈਲਡ ਲਾਈਫ ਸੈਂਚੁਰੀ ਆ, ਸਾਰਾ ਕੁਝ ਦੇਖਣਾ। ਇੱਥੋਂ ਦੋ ਗੇਟ ਐਂਟਰੀ ਤੇ ਬਾਹਰ ਨਿਕਲਦਾ ਐਗਜ਼ਿਟ।
ਪਰ ਇੱਕ ਗੱਲ ਹੈਗੀ ਆ, ਅਬੋਹਰ ਸ਼ਹਿਰ ਦੇ ਵਿੱਚ ਕੋਈ ਭੀੜ ਨਹੀਂ ਆ। ਆਪਾਂ ਦੇਖਦੇ ਆ, ਤੁਹਾਨੂੰ ਦਿਖਾਉਂਦੇ ਨਾਲ ਨਾਲ। ਮਤਲਬ ਇੱਕ ਹਿਸਾਬ ਨਾਲ ਖੁੱਲਾ ਸ਼ਹਿਰ ਆ, ਟ੍ਰੈਫਿਕ ਘੱਟ ਆ ਤੇ ਆਬਾਦੀ ਘੱਟ ਆ। ਉੱਤਰ ਭਾਰਤ ਦਾ ਬਹੁਤ ਵਧੀਆ ਸ਼ਹਿਰ ਹੈਗਾ ਇਹ। ਆ ਰੇਲਵੇ ਸਟੇਸ਼ਨ ਦੇ ਲਾਗੇ ਅੰਮ੍ਰਿਤਸਰ, ਲੁਧਿਆਣੇ ਦੇਖੋ ਕਿੰਨੀ ਭੀੜ ਹੁੰਦੀ ਆ। ਕੋਈ ਹੈਗੀ ਸੀ ਉੱਥੇ ਖਾਲੀ ਰੇਲਵੇ ਸਟੇਸ਼ਨ, ਮਤਲਬ ਦਸ ਬਾਰਾਂ ਸਵਾਰੀਆਂ ਬੈਠੀਆਂ ਸੀਗੀਆਂ। ਹੁਣ ਆਪਾਂ ਅੱਗੇ ਚੱਲਦੇ ਆਂ। ਇੱਕ ਨਾ ਇੱਥੇ ਰੇਲਵੇ ਸਟੇਸ਼ਨ ਦੇ ਬਾਹਰ ਸਮਾਨ ਸਮੂਨਾ ਮਿਲਦਾ ਲੋਹੇ ਦਾ। ਇੱਥੇ ਇੱਕ ਪੁਰਾਣੀ ਬਿਲਡਿੰਗ ਵੀ ਹੈਗੀ ਆ, ਅੱਗੇ ਮੰਦਿਰ ਹੋਊਗਾ। ਇੰਨੀਆਂ ਜਿਹੜੀਆਂ ਉਹ ਝੰਡੀਆਂ ਲੱਗੀਆਂ ਨਾ, ਇਹ ਤਾਂ ਸਕੂਲ ਆ। ਹਾਂ, ਅਬੋਹਰ ਫਾਜ਼ਿਲਕਾ। ਆਹ ਪੁਰਾਣੀ ਬਿਲਡਿੰਗ ਆ, ਥੱਲੇ ਦੁਕਾਨਾਂ ਹੈਗੀਆਂ, ਉੱਪਰ ਬਿਲਡਿੰਗ ਢਾਈ ਨਹੀਂ ਹੈਗੀ। ਇਹ ਸੰਤਾਲੀ ਤੋਂ ਪਹਿਲਾਂ ਦੀ ਬਿਲਡਿੰਗ ਆ। ਉਹ ਅੱਗੇ ਸਾਹਮਣੇ ਮੰਦਿਰ ਆ ਕੋਈ। ਪੁਰਾਣਾ ਅਬੋਹਰ ਆ, ਜੇ ਸਾਈਡ ਆਪਾਂ ਦੇਖ ਰਹੇ ਆ ਨਾ, ਇਹ ਪੁਰਾਣੀਆਂ ਬਿਲਡਿੰਗਾਂ, ਪੁਰਾਣਾ ਸ਼ਹਿਰ ਆ। ਜੇ ਪੁਰਾਣੇ ਸ਼ਹਿਰ 'ਚ ਟ੍ਰੈਫਿਕ ਹੈ ਨਹੀਂ ਤੇ ਨਵੇਂ ਸ਼ਹਿਰ 'ਚ ਕਿੱਥੋਂ ਹੋਊਗੀ? ਆਹ ਪੈਟਰੋਲ ਪੰਪ ਸੜਕ ਤੇ ਹੀ ਲੱਗਿਆ, ਵਧੀਆ। ਇਹ ਬੱਸ ਸਟੈਂਡ ਨੂੰ ਜਾਣ ਦਾ ਰਸਤਾ, ਅੱਗੋਂ ਮੁੜ ਮੁੜ ਕੇ ਬੱਸ ਸਟੈਂਡ ਆਪਾਂ ਪਹੁੰਚਾਂਗੇ। ਇੱਥੇ ਥੋੜੀ ਜਿਹੀ ਟ੍ਰੈਫਿਕ ਹੋਈ ਆ, ਪਰ ਰੋਡ ਤੇ ਨਹੀਂ ਹੈਗੀ। ਆ ਬਾਈਕ ਬੁਈਕ ਲੱਗੀ ਆ ਦੁਕਾਨਾਂ ਮੂਹਰੇ, ਜਾਂ ਸਵੇਰ ਦਾ ਟਾਈਮ ਕਰਕੇ ਐ ਹੈਗਾ ਕਿ ਟ੍ਰੈਫਿਕ ਘੱਟ ਆ, ਪਰ ਹੋ ਸਕਦਾ ਇਸ ਸ਼ਹਿਰ ਦੀ ਆਬਾਦੀ ਘੱਟ ਹੋਵੇ। ਬੱਸ ਸਟੈਂਡ ਤੋਂ ਬਾਅਦ ਇੱਧਰ ਆ ਗਏ ਆਪਾਂ, ਇਹ ਮੇਨ ਬਾਜ਼ਾਰ ਦੀ ਸਾਈਡ ਆ। ਆ ਨਵਾਂ ਬਾਜ਼ਾਰ, ਅੱਗੋਂ ਮੇਨ ਬਾਜ਼ਾਰ ਆਪਾਂ ਦੇਖਦੇ ਇੱਕ ਵਾਰ। ਇਹ ਮਤਲਬ ਐ ਦੇਖਣ ਦਾ ਮਤਲਬ ਇਹ ਆ ਕਿ ਆਪਣੇ ਸ਼ਹਿਰ ਦਾ ਬਾਜ਼ਾਰ ਜਾਂ ਹੋਰ ਸ਼ਹਿਰਾਂ ਦੇ ਬਾਜ਼ਾਰ ਸੇਮ ਹੀ ਆ, ਜਾਂ ਕਈ ਵਾਰ ਹੁੰਦਾ ਬਹੁਤ ਛੋਟਾ ਬਾਜ਼ਾਰ ਜਿਵੇਂ। ਹਾਂ, ਇਹ ਆ ਮੇਨ ਬਾਜ਼ਾਰ। ਨਹੀਂ ਹੈ ਤਾਂ ਇੱਧਰ ਵੀ ਦੁਕਾਨਾਂ ਛੋਟੀਆਂ ਹੀ ਆ, ਰਾਈਟ। ਕਿੰਨੀ ਭੀੜ ਆ ਹਨਾ। ਓਲਡ ਬਾਜ਼ਾਰ, ਮਤਲਬ ਹਰ ਇੱਕ ਚੀਜ਼ ਮਿਲਦੀ ਸੀ, ਕੱਪੜੇ, ਸ਼ੂਜ਼, ਜੁੱਤੀਆਂ, ਘੜੀਆਂ, ਸਾਰਾ ਕੁਛ, ਭਾਂਡੇ ਬਰਤਨਾਂ ਦੇ, ਵਿਆਹਾਂ ਦਾ ਸਮਾਨ, ਜੋ ਫੈਸ਼ਨ ਦਾ ਸਮਾਨ ਆ, ਜੋ ਮਤਲਬ ਸਾਰਾ ਕੁਛ ਕਹਿ ਲਓ ਤੁਸੀਂ, ਸਾਰਾ ਕੁਛ ਇੱਥੇ ਮਿਲਦਾ। ਬਹੁਤ ਲੰਬਾ ਬਾਜ਼ਾਰ ਆ ਯਾਰ, ਅਜੇ ਆਪਾਂ ਪਿੱਛੇ ਛੱਡ ਆਏ, ਆਪਾਂ ਮੇਨ ਆਪਾਂ ਦੇਖਣਾ ਗਾ। ਵੈਰੀ ਗੁੱਡ। ਹਾਂ, ਸਵਾਗਤ ਹੈ ਆਪਕਾ। ਅੱਗੇ ਆਪਾਂ ਨਿਕਲ ਜਾਂਗੇ, ਉਹ ਟੈਂਪੂ ਖੜਾ ਗਾ। ਦੇਖ ਮੇਨ ਬਾਜ਼ਾਰ ਕਿੰਨਾ ਵੱਡਾ, ਇੱਕ ਡੇਢ ਕਿਲੋਮੀਟਰ ਲੰਬਾ। ਦੇਖੋ, ਇੱਧਰ ਆ ਗਈਆਂ ਕੱਪੜੇ ਦੀਆਂ ਦੁਕਾਨਾਂ ਆ ਗਈਆਂ ਸਾਰੀਆਂ। ਜਿਵੇਂ ਜਿਵੇਂ ਗਾਂਹ ਜਾਵਾਂਗੇ, ਮੈਨੂੰ ਲੱਗਦਾ ਆਪਾਂ ਭੀੜ 'ਚ ਫਸ ਜਾਂਗੇ। ਆਪਣਾ ਮੋਗੇ ਸ਼ਹਿਰ ਤੋਂ ਬਹੁਤ ਵੱਡਾ ਬਾਜ਼ਾਰ ਆ ਇਹ ਮੇਨ ਬਾਜ਼ਾਰ। ਛੋਟਾ ਮਤਲਬ ਬ- ਗੱਡੀ ਗੁੱਡੀ ਘੱਟ ਹੀ ਆਊਗੀ ਇਹ 'ਚ, ਪਰ ਬਹੁਤ ਲੰਬਾ ਤੇ ਸਾਫ ਸੁਥਰਾ ਬਾਜ਼ਾਰ ਆ। ਦੇਖੋ, ਇੱਥੇ ਮੇਰੇ ਕੋਲ ਐਂਡ ਹੀ ਆ ਮੇਨ ਬਾਜ਼ਾਰ ਦਾ, ਲਾਸਟ ਹੀ ਆ, ਜਿਹੜੀਆਂ ਲਾਸਟ ਦੁਕਾਨਾਂ। ਬਾਕੀ ਪਿੱਛੇ ਬਹੁਤ ਰਹਿ ਗਿਆ, ਪਿੱਛੇ ਆਪਾਂ ਨਹੀਂ ਗਏ ਕਿਉਂਕਿ ਉੱਧਰ ਭੀੜ ਬਹੁਤ ਸੀਗੀ। ਦਰਿਆ, ਸੌਰੀ, ਮੇਰੇ ਮੂੰਹ ਚੋਂ ਨਿਕਲ ਗਿਆ। ਉਹ ਗਲੀਆਂ ਦੇ ਵਿੱਚ ਨਾ ਮੇਨ ਬਾਜ਼ਾਰ ਦੀਆਂ ਪੈਦਲ ਲੋਕ ਬਹੁਤ ਜਾਂਦੇ ਆ, ਉਹਦਾ ਕਰਕੇ ਫਿਰ। ਠੀਕ ਆ, ਚਾਹ ਆਪਾਂ ਪੀ ਰਹੇ ਆ ਤੇ ਹੁਣ ਜਾਂਦੇ ਆਪਾਂ ਮਿੱਟੀ ਦਾ qila ਦੇਖਣਾ। ਅਬੋਹਰ ਦਾ ਤੁਹਾਨੂੰ ਮੱਡ ਫੋਰਟ ਦਿਖਾਉਣਾ। ਬਾਰ੍ਹਵੀਂ ਸ਼ਤਾਬਦੀ ਦਾ qila ਹੈਗਾ। ਉਹ ਇੱਥੋਂ ਦਾ ਰਾਜਪੂਤ ਰਾਜਾ ਸੀਗਾ ਅਬੋਹਰ ਦਾ, ਤੇ ਅਭੇ ਰਾਜ, ਸ਼ਾਇਦ ਅਭੇ ਰਾਜ ਸੀਗਾ ਉਹਦਾ ਨਾਂ, ਜਿਹਨੇ ਬਾਰ੍ਹਵੀਂ ਸ਼ਤਾਬਦੀ 'ਚ ਇਹ ਸ਼ਹਿਰ ਨੂੰ ਵਸਾਇਆ ਸੀਗਾ। ਬਾਅਦ 'ਚ ਇਹਨੂੰ ਅਬੋਹਰ ਕਹਿਣ ਲੱਗ ਗਏ ਤੇ ਅਬ ਅਹ ਆਬਾ ਨਗਰੀ ਵੀ ਕਿਹਾ ਜਾਂਦਾ ਇਹਨੂੰ। ਉਹ qila ਆਪਾਂ ਦਿਖਾਉਣੇ ਆ ਤੁਹਾਨੂੰ ਤੇ ਉਹਦਾ ਮਤਲਬ ਸਾਰਾ ਹਿਸਾਬ ਕਿਤਾਬ ਉੱਥੇ ਆਪਾਂ ਨੂੰ ਪਤਾ ਲੱਗੂਗਾ। qila Abhor ਆਪਾਂ ਸ਼ਹਿਰ ਘੁੰਮ ਰਹੇ ਆ ਨਾ, ਮਿੱਟੀ ਦਾ qila ਸੀਗਾ ਇੱਥੇ, ਜਿਹਦੀ ਮਤਲਬ ਆਪਾਂ ਤੁਹਾਨੂੰ ਦੱਸਦੇ ਆ ਇਹ ਕਿਵੇਂ ਇਹਦੀ ਖੋਜ ਹੋਈ ਸੀਗੀ। ਆ ਦੇਖੋ, ਇੱਥੇ ਬੋਰਡ ਲੱਗੇ ਆ। ਆ ਸਾਰੇ ਜਿਹੜਾ ਪਿੰਡ ਆ ਨਾ ਪੁਰਾਣਾ ਅਬੋਹਰ, ਇਹ ਸਾਰਾ ਇਹ qila ਸੀਗਾ। ਇੱਥੋਂ ਆ ਲੱਗੀਆਂ ਹੈਗੀਆਂ ਇਹ ਸਾਰੇ ਘਰ। ਵੀਰੇ, ਇਧਰੋਂ ਦੇਖ ਆਈਏ ਆਪਾਂ, ਆ ਜਾਓ। ਆਹ ਟਿੱਲਾ ਸਾਰਾ ਉੱਚਾ, ਇਹ ਸਾਰਾ qila ਸੀਗਾ, ਮਿੱਟੀ ਦਾ qila ਸੀਗਾ। ਮੱਡ ਫੋਰਟ ਵੀ ਕਹਿੰਦੇ ਇਹਨੂੰ, ਥੇ ਹੁਣ ਤਾਂ ਥੇ ਵੀ ਕਹਿੰਦੇ ਆ। ਜੇ ਸਰਚ ਕਰੋ ਨਾ ਤੁਸੀਂ, ਥੇ ਵੀ ਕਹਿੰਦੇ ਇਹਨੂੰ। ਇਹ ਬਾਈ ਪਤਾ ਕੀ ਕਹਿੰਦੇ ਆ, ਤੁਸੀਂ ਵੀ ਦੇਖਿਓ। ਇੱਕ ਨਾ ਬੰਦਾ ਸੀਗਾ, ਉੱਨੀ ਸੌ ਉਨਤਾਲੀ ਦੀ ਗੱਲ ਆ, ਉਹ ਆਪਣਾ ਇੱਥੇ ਘਰ ਸੀਗਾ ਉਹਦਾ, ਉਹ ਘਰ ਦੇ ਮੂਹਰੇ ਨਾ ਜਗ੍ਹਾ ਪੱਟ ਰਿਹਾ ਸੀ। ਉਹਨੂੰ ਇੱਕ ਘੜਾ ਮਿਲਦਾ ਕੱਚਾ, ਘੜੇ ਵਿੱਚ ਬਹੁਤ ਸਾਰੇ ਉਹਨੂੰ ਸਿੱਕੇ ਮਿਲਦੇ ਆ ਤੇ ਉਹ ਸਿੱਕੇ ਤਹਿਸੀਲਦਾਰ ਕੋਲ ਜਮ੍ਹਾਂ ਕਰਾ ਦਿੰਦਾ। ਤਹਿਸੀਲਦਾਰ ਉਹ ਸਿੱਕੇ ਫਾਜ਼ਿਲਕਾ ਦੇ ਡੀਸੀ ਨੂੰ ਦੇ ਦਿੰਦਾ ਤੇ ਉਹਨਾਂ ਦੀ ਸਰਚ ਹੁੰਦੀ ਆ, ਡੀਸੀ ਸਾਹਿਬ ਉਹਨੂੰ ਦੇ ਦਿੰਦੇ ਆ, ਮਤਲਬ ਉਹ ਜਿਹੜੇ ਸਿੱਕੇ ਆ ਉਹ ਪੁਰਾਤਨ ਵਿਭਾਗ ਨੂੰ ਭੇਜ ਦਿੰਦੇ ਆ। ਫਿਰ ਉਹਨਾਂ ਸਿੱਕਿਆਂ ਦੀ ਰਿਸਰਚ ਹੁੰਦੀ ਆ। ਉਹ ਸਿੱਕੇ ਜਿਹੜੇ ਆ ਨਾ, ਉਹ ਸੀਗੇ ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਤੇਤੀ ਤੱਕ ਮੁਹੰਮਦ ਗੌਰੀ ਦੇ ਟਾਈਮ ਤੋਂ ਲੈ ਕੇ, ਤੇ ਬਾਅਦ ਚ ਅਕਬਰ ਦੇ ਵੀ ਕੋਈ ਕੋਈ ਸਿੱਕੇ ਸੀਗੇ ਜਿਹੜੇ ਉਹ ਮਿਲੇ ਆ, ਤੇ ਉਹ ਸਿੱਕੇ ਜਿਹੜੇ ਆ ਅੱਜ ਵੀ ਲਾਹੌਰ ਜਿਹੜਾ ਪੁਰਾਤਨ ਵਿਭਾਗ ਦਾ ਜਿਹੜਾ ਅਜਾਇਬ ਘਰ ਉੱਥੇ ਪਏ ਆ। ਆ ਦੇਖੋ, ਆ ਬੋਰਡ ਲੱਗੇ ਆ, ਆ ਸਾਰਾ qila. ਇਹਦੀ ਖੋਜ ਉਹੀ ਗੱਲ ਉੱਨੀ ਸੌ ਇਕਤਾਲੀ ਚ ਹੋ, ਉੱਨੀ ਸੌ ਇਕਤਾਲੀ ਚ ਇਹ ਫਿਰ ਇਹਦੀ ਖੋਜ ਹੋਈ, ਇਹ qila ਲੱਭਿਆ ਗਿਆ। ਇਹਦੇ ਵਿੱਚ ਇਹ ਨਾ ਇਹ ਮਿੱਟੀ ਦੀਆਂ ਇੱਟਾਂ ਨਾਲ ਬਣਿਆ qila ਹੈਗਾ, ਤੇ ਕੁਸ਼ਾਣ ਵੰਸ਼ ਦੀਆਂ ਰਾਜਪੂਤ ਰਾਜੇ ਸੀਗੇ, ਉਹਨਾਂ ਦੀਆਂ ਇੱਟਾਂ ਲੱਗੀਆਂ ਇਹਦੇ ਵਿੱਚ। ਆਹ ਦੇਖੋ, ਤੁਹਾਨੂੰ ਨਜ਼ਰ ਆ ਰਿਹਾ, ਆ ਦੇਖੋ, ਇਹ ਮਿੱਟੀ ਨਹੀਂ ਇੱਟਾਂ, ਮਿੱਟੀ ਦੀਆਂ ਇੱਟਾਂ ਲੱਗੀਆਂ। ਤੇ ਆ ਵਿੱਚ ਵਿੱਚ ਆ ਦੇਖੋ, ਵਿੱਚ ਵਿੱਚ ਜਿਵੇਂ ਚੂਨਾ ਨਹੀਂ ਆਪਾਂ ਭਰਦੇ, ਸੀਮੈਂਟ ਭਰਦੇ ਆ, ਉਵੇਂ ਭਰਿਆ ਇੱਟਾਂ ਵਾਂਗੂ, ਮਤਲਬ ਮਿੱਟੀ ਦਾ ਸਾਰਾ qila। ਹੁਣ ਉਹਨੂੰ ਥੇ ਵੀ ਕਹਿੰਦੇ ਆ ਤੇ ਮੱਡ ਫੋਰਟ ਵੀ, ਸਰਚ ਕਰੀਏ ਨਾ ਆਪਾਂ ਗੂਗਲ ਤੇ, ਮੱਡ ਫੋਰਟ ਵੀ ਇਹਨੂੰ ਕਹਿੰਦੇ ਆ। ਅਬੋਹਰ ਦਾ ਸਭ ਤੋਂ ਮੇਨ ਜਗ੍ਹਾ ਆ। ਸਾਰੇ ਘਰ ਦਿਖਾ ਦਿਓ, ਇਹ ਸਾਰੇ ਘਰ ਜਿਹੜੇ ਇਸ ਕਿਲੇ ਚ ਆਉਂਦੇ ਆ, ਉਹ ਉੱਪਰ ਤੱਕ। ਸ਼ਾਇਦ ਇਹ ਮੁਹੰਮਦ ਗੌਰੀ ਦੇ ਟਾਈਮ ਤੇ ਬਣਿਆ, ਜਾਂ ਇਹ ਕਹਿੰਦੇ ਮੁਹੰਮਦ ਗੌਰੀ ਵੀ ਆਇਆ ਹੈਗਾ, ਇਲਤੁਤਮਿਸ਼ ਵੀ ਇਸ ਕਿਲੇ ਦਾ ਮਤਲਬ ਦੇਖ ਰੇਖ ਕਰਦਾ ਰਿਹਾ ਹੈਗਾ, ਜਿਹੜਾ ਹਿੰਦੁਸਤਾਨ ਦਾ ਬਾਦਸ਼ਾਹ ਸੀਗਾ। ਤੇ ਬਾਕੀ ਜਿਹੜਾ ਇਹ qila ਹੈਗਾ, ਇਹ ਰਾਜਪੂਤਾਂ ਦੇ ਅੰਡਰ ਸੀਗਾ। ਉਹ ਉੱਥੋਂ ਸਾਰੇ ਬਾਈ ਕਿੰਨੇ ਘਰ ਸੀਗੇ?
ਇੱਥੇ ਘਰ ਪੰਜ ਸੌ ਦੇ ਨੇੜੇ ਸੀ।
ਪੰਜ ਸੌ, ਠੀਕ ਆ। ਮਤਲਬ ਬਾਕੀ ਤਾਂ ਸਾਰੇ ਇਸ ਕਿਲੇ ਦੇ ਵਿੱਚ ਹੀ ਸਾਰੇ ਘਰ ਆ ਗਏ, ਮਤਲਬ ਘਰ ਪੈ ਗਏ ਸਾਰੇ ਇਸ ਸਾਈਡ ਤੇ ਵੀ, ਉਹ ਸਾਹਮਣੇ ਤੱਕ।
ਹਾਂ ਹਾਂ,
ਉਹ ਦੇਖੋ ਇਹ qila।
ਆ ਬਾਬੇ ਦੀ ਜਗ੍ਹਾ ਆ ਗਈ।
ਹੂੰ, ਇਹ ਬਾਬਾ ਜੀ ਦੀ ਜਗ੍ਹਾ ਬਣਾਤੀ ਫਿਰ ਕਿਲੇ ਤੇ।
ਇਹ ਪਹਿਲਾਂ ਹੀ ਬਣੀ ਸੀ।
ਠੀਕ ਆ, ਅੱਛਾ
ਇਹ ਇੱਥੇ ਮਸ਼ੀਨ ਨੂੰ ਢੋਣ ਆਈ ਸੀਗੀ ਤੇ ਕਰੈਂਕ ਟੁੱਟ ਗਈ ਟਰੈਕਟਰ ਦੀ ਤੇ ਬੰਦੇ ਦੀ ਲੱਤ ਟੁੱਟ ਗਈ।
ਅੱਛਾ ਜੀ,
ਉਹ ਉੱਥੇ ਤੁਰੀ ਆਉਂਦੀ ਸੀ, ਇੰਨੀ ਪਾਵਰ ਆ ਇਹਦੇ 'ਚ।
ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਬਾਈ ਇਹ ਜਿਹੜਾ ਹੈਗਾ ਨਾ ਤੁਹਾਡਾ ਸ਼ਹਿਰ, ਇਹਨੂੰ ਆਭਾ ਨਗਰੀ ਵੀ ਸੋਲ੍ਹਵੀਂ ਸਦਵੀ ਸਦੀ ਦੇ ਵਿੱਚ ਇਹਨੂੰ ਆਭਾ ਨਗਰੀ ਕਿਹਾ ਜਾਂਦਾ ਸੀਗਾ।
ਆ ਸਾਰੇ ਘਰ ਵਿੱਚ ਆ।
ਉਹਦਾ ਜਿਹੜਾ ਨਾ ਰਾਜਾ, ਰਾਜਪੂਤ ਰਾਜਾ ਸੀਗਾ ਅਵੇ ਰਾਜ ਭੱਟੀ, ਉਹ ਆਇਆ ਸੀ ਉਦੋਂ ਕਿਹਾ ਜਾਂਦਾ ਸੀਗਾ, ਤੇ ਬਾਅਦ ਚ ਇਹਨੂੰ ਅਬੋਹਰ ਕਹਿਣ ਲੱਗ ਗਏ।
ਆ ਘਰ ਵਿੱਚ ਆ ਸਾਰੇ।
ਹੂੰ, ਆਹ ਦੇਖੋ, ਆਹ ਸਾਰਾ ਥੇ ਸੀਗਾ, ਪੂਰਾ qila ਦੂਰ ਤੱਕ, ਆਹ ਸਾਰੇ ਘਰ ਵਿੱਚ, ਐ ਸਾਈਡ ਤੇ ਵੀ ਆ ਜਿੰਨੀਆਂ ਪਹਾੜੀ ਕਿੱਕਰਾਂ, ਇਹ ਸਾਰੀਆਂ ਕਿਲੇ ਦੀਆਂ, ਆਹ ਸਾਰੀ qila।
ਉਹ ਪਰੇ ਜ਼ਮੀਨ ਆ।
ਹੂੰ
ਆ ਦਸ ਲੱਗ ਇਹ ਮੇਰਾ
ਹੂੰ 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 ਆਹ ਐਂਗਲਾਂ ਤੱਕ ਆ, ਉਹ ਲੋਹੇ ਦੀ, ਅੱਛਾ ਉਹ ਬਾਉਂਡਰੀ ਕਰੀ ਆ, ਉਹ ਦੇਖੋ।
ਕਹਿੰਦੇ ਆ ਜਿਹੜਾ ਇੱਕ ਯਾਤਰੀ ਸੀ ਨਾ, ਅਹ, ਇਬਨ ਇਬਨ ਬਤੂਤਾ ਕਹਿੰਦੇ ਉਹਦਾ ਨਾਂ ਸੀਗਾ, ਤੇ ਉਹ ਮੋਰੋਕੋ ਦਾ ਰਹਿਣ ਵਾਲਾ ਸੀ। ਉਹ ਜਦੋਂ ਇੱਥੇ ਆ ਰਿਹਾ ਸੀ ਨਾ, ਮੁਲਤਾਨ ਤੋਂ ਹਿੰਦੁਸਤਾਨ ਆ ਰਿਹਾ ਸੀ, ਤੇ ਪਹਿਲਾਂ ਅਬੋਹਰ ਸ਼ਹਿਰ ਦੇ ਵਿੱਚ ਉਹ ਐਂਟਰ ਹੁੰਦਾ, ਠੀਕ ਆ, ਉਹਨੂੰ ਭਾਰਤ ਦਾ ਇਹ ਸ਼ਹਿਰ ਬੜਾ ਸੋਹਣਾ ਲੱਗਦਾ। ਫਿਰ ਉਹ ਬਾਈ ਘੋੜਸਵਾਰਾਂ ਦੇ ਨਾਲ ਅੱਗੇ ਦਿੱਲੀ ਨੂੰ ਨਿਕਲਦਾ। ਤੇ ਇਹ ਜਿਹੜਾ ਅਬੋਹਰ ਸ਼ਹਿਰ ਆ ਨਾ, ਇਹ ਵਪਾਰਕ ਕੇਂਦਰ ਸੀਗਾ ਉੱਤਰੀ ਭਾਰਤ ਦਾ ਬਹੁਤ ਵੱਡਾ। ਉਦੋਂ ਵਪਾਰ ਜਿਹੜਾ ਪੁਰਾਣੇ ਮੁਗਲ ਜਾਂ ਰਾਜਪੂਤ ਰਾਜੇ ਇੱਥੇ ਵਪਾਰ ਕਰਦੇ ਹੁੰਦੇ ਸੀ।
ਉਹ ਐਂਗਲਾਂ ਦੀ ਫੋਟੋ ਲਈ, ਉਹ ਐਂਗਲ ਲੱਗੀ।
ਉਹ ਬਾਉਂਡਰੀ ਦੇਖੋ, ਆਹ ਬਾਉਂਡਰੀ ਲੱਗੀ ਆ ਲੋਹੇ ਦੀ, ਇਹ ਹੋਣੀ ਲਾਈ ਹੋਣੀ ਬਈ।
ਇਹ ਕਦੋਂ ਟਿਆ ਉਹ ਲਾਈ।
ਅੱਛਾ ਠੀਕ ਹੈ। ਆ ਸਾਰੇ ਆ ਸਾਈਡ ਦੇਖੋ,
ਇਹ ਸਾਰੇ ਘਰ ਸੀ ਇਹਦੇ ਵਿੱਚ।
ਹੂੰ ਕਿਉਂਕਿ ਉਸ ਟਾਈਮ ਤੇ ਨਾ ਜਦੋਂ ਮੁਹੰਮਦ ਗੌਰੀ ਹੋਣਾ ਦਾ ਟਾਈਮ ਸੀਗਾ, ਇਲਤੁਤਮਿਸ਼ ਦਾ, ਉਦੋਂ ਜਿਹੜੀਆਂ ਪੱਕੀਆਂ ਇੱਟਾਂ ਦਾ ਉਹ ਨਹੀਂ ਸੀ ਹੋਇਆ।
ਹਾਂ ਤਾਂ
ਆ ਜਾਓ ਮਾੜਾ ਜਿਹਾ ਅੱਗੇ ਦੇਖ ਲਈਏ।
ਹਾਂ ਹਾਂ
ਉਦੋਂ ਪੱਕੀਆਂ ਇੱਟਾਂ ਨਹੀਂ ਸੀ ਹੁੰਦੀਆਂ ਨਾ, ਉਦੋਂ ਕੱਚੀਆਂ ਇੱਟਾਂ ਨਾਲ ਇਹ qila ਬਣਾਇਆ ਸੀਗਾ। ਤੇ ਇਹ qila ਮਤਲਬ ਬਾਅਦ ਚ ਮੁਗਲਾਂ ਦੇ ਟਾਈਮ ਤੇ ਵੀ ਇਹ ਅਕਬਰ ਦੇ ਟਾਈਮ ਦੇ ਸਿੱਕੇ ਮਿਲੇ, ਤੋਂ ਹੋਰ ਕੋਈ ਜ਼ਿਕਰ ਨਹੀਂ ਹੈਗਾ। ਸ਼ਤਾਬਦੀ 'ਚ ਬਣਿਆ। ਅੱਛਾ, ਹੱਡੀਆਂ ਮਿਲਦੀਆਂ ਇੱਥੋਂ? ਅੱਛਾ, ਬੰਦਿਆਂ ਦੀਆਂ।
ਹੂੰ, ਪਸ਼ੂਆਂ ਦੀਆਂ, ਬੰਦਿਆਂ ਦੀਆਂ, ਡੀਕਰੀਆਂ ਡੂਕਰੀਆਂ
ਠੀਕ ਹੈ। ਕਹਿੰਦੇ ਇੱਥੋਂ ਇੱਕ ਬੰਬ ਵੀ ਮਿਲਿਆ ਸੀਗਾ ਉਸ ਟਾਈਮ ਤੇ ਰਿਸਰਚ ਤੇ, ਉਹ ਮਤਲਬ ਉਹ ਬਾਰ੍ਹਵੀਂ ਸ਼ਤਾਬਦੀ ਦਾ ਸੀਗਾ। ਹਾਂ, ਆਹ ਦੇਖੋ ਇੱਟਾਂ ਲੱਗੀਆਂ, ਉਹ ਦੇਖੋ ਕਿਤੇ ਕਿਤੇ ਹੈਗੀਆਂ।
ਉਹ ਵੇਖ ਕੰਧ ਕੱਢੀ।
ਇਹ ਬਾਈ ਇਹ ਜ਼ਿਆਦਾ ਮਿੱਟੀ ਦਾ ਹੀ ਸੀ ਸਾਰਾ, ਮਿੱਟੀ ਦਾ।
ਹੂੰ, ਮਿੱਟੀ ਦੇ
ਇੱਧਰ ਆ ਜਾਓ। ਠੀਕ ਆ।
ਬਾਹਰ ਆਏ ਜਾਂਦੇ।
ਹੂੰ ਇਹ ਹੁਣ
ਉਹ ਉੱਥੇ ਤਾਂ ਉਹਨਾਂ ਬਣਾਇਆ ਗੇਟ ਗੂਟ ਲਾਇਆ ਚੰਗਾ ਉਹਨਾਂ ਦਾ।
ਅੱਛਾ, ਆ ਜਾਓ।
ਐਂ ਤੈਨੂੰ ਵਿਖਾ ਕੇ ਲਿਆਉਣਾ।
ਇਹ ਹੁਣ ਪੁਰਾਤਨ ਵਿਭਾਗ ਦੇ ਅੰਡਰ ਸਾਰੀ ਇਹ ਰੋਕ ਲਾਤੀ।
ਹਾਂ,
ਹੁਣ ਜਿੰਨੀ ਪੁਰਾਣੀ ਮਤਲਬ ਕੰਸਟਰਕਸ਼ਨ ਹੋ ਗਈ ਆ ਅਬੋਹਰ ਦਾ, ਕਿੱਡਾ ਵੱਡਾ, ਆਪਾਂ ਨਹੀਂ ਸੀ ਸੋਚਿਆ ਇੰਨਾ ਪੁਰਾਣਾ ਹੈਗਾ qila।
ਇਹ ਨਾ ਤੈਨੂੰ ਮੈਂ ਦੱਸਾਂ, ਇਹ ਸਾਰਾ ਕਿੱਥੋਂ ਉਹ ਕਿਹੜਾ ਘੰਟਾ ਘਰ ਆਪਣਾ ਸਟੇਸ਼ਨ ਆ, ਉੱਥੇ ਤੇ ਕਰਾ ਇਹ ਆ ਸਾਰਾ ਆ ਸਾਰਾ ਏਰੀਆ ਸਾਰਾ
ਹੂੰ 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 ਅੱਛਾ, ਇਹ qila ਪੂਰਾ ਅਬੋਹਰ। ਅੱਛਾ, ਹੂੰ ਪੂਰਾ ਅੱਧਾ ਅਬੋਹਰ ਫਿਰ ਇਹਦੇ ਚ ਆਉਂਦਾ ਸੀਗਾ।
ਇਹ ਸਾਰਾ ਆ ਸਾਈਡ ਸਾਰੀ ਉੱਥੇ ਤੇ ਕਰਿਆ ਵੀ।
ਠੀਕ ਆ।
ਇਹ ਇਹਦੇ ਨਾ ਇਹ ਵਿੱਚ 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 ਬਾਹਰ ਆ, ਵਿੱਚ ਅੰਦਰ ਆ, ਲਾਈ ਜਾਂਦੀ ਕੰਮ ਸਾਰੇ ਦੇ
ਆਹ ਘਰ ਵੀ ਸਾਰੇ ਵਿੱਚ ਆ ਗਏ। ਠੀਕ ਹੈ, ਠੀਕ ਹੈ। ਆਹ ਦੇਖੋ ਆ, ਅੱਛਾ ਕਮਰੇ ਸੀ ਇੱਥੇ।
ਕੋਠੇ ਸੀ ਇੱਥੇ, ਕਮਰੇ ਸੀ ਇੱਥੇ।
ਠੀਕ ਹੈ, ਠੀਕ ਹੈ। ਇਹ ਤਾਂ ਬਾਅਦ ਚ ਪਏ ਹੋਣੇ ਆ, ਬਾਅਦ ਚ ਢਹਾ ਦਿੱਤੇ ਗਏ।
ਹਾਂ, ਬਾਹਰ ਤੇ ਲੋਕਾਂ ਨੇ ਪਾਏ
ਹਾਂ ਠੀਕ ਆ। ਹੂੰ ਇਹ ਕਮਰੇ ਹੋਣੇ, ਇਹ ਇਹ ਤਾਂ ਉਹਦੇ।
ਸਾਰੇ।
ਹੋਵੇ ਲੈ, ਲਾਈਟ ਸੀਵਰ ਸਾਰੇ ਵਿੱਚ ਇਹਦੇ।
ਆ ਗਲੀ ਸੀਗੀ। ਠੀਕ ਆ, ਮਤਲਬ ਉਸ ਟਾਈਮ ਤੇ।
ਹੁਣ ਵੀ ਹੈਗੇ ਆ।
ਅੱਛਾ, ਬਾਰ੍ਹਵੀਂ ਸ਼ਤਾਬਦੀ ਦਾ ਇਹ ਕਿਲ੍ਹਾ ਹੈਗਾ ਤੇ ਸੋਲ੍ਹਵੀਂ ਸ਼ਤਾਬਦੀ ਤੱਕ ਮਤਲਬ ਇਹ ਸਹੀ ਸੀਗਾ ਕਹਿੰਦੇ।
ਹਾਂ,
ਹਾਂ ਹਾਂਜੀ, ਆ ਜਾਓ,
ਖਾ ਕੇ ਲਿਆਉਂਦੀ ਹਾਂ, ਆਪਾਂ ਥੱਲੇ ਦੀ ਆ ਜਾਂਗੇ ਨਾ।
ਕੋਈ ਨਹੀਂ, ਫਿਰ ਬਣਾ ਲਾਂ, ਕੋਈ ਨਹੀਂ, ਆ ਜਾ। ਆਪਾਂ ਪੂਰਾ ਕਿਲ੍ਹਾ ਤੁਹਾਨੂੰ ਦਿਖਾਉਣੇ ਆ। ਹਿੰਦੁਸਤਾਨ ਦਾ ਬਾਦਸ਼ਾਹ ਇਲਤੁਤਮਿਸ਼, ਉਹਦੀ ਦੇਖ ਰੇਖ ਅੰਡਰ ਵੀ ਇਹ ਰਿਹਾ, ਕਿਉਂਕਿ ਜਿਹੜੇ ਰਿਸਰਚ ਹੋਈ ਨਾ ਉਹਦੇ ਚ ਪਤਾ ਲੱਗਿਆ ਹੈਗਾ। ਤੇ ਕੁਸ਼ਾਣ ਵੰਸ਼ ਸਰਚ ਕਰ ਲਿਓ ਕਿਹੜੇ ਮਤਲਬ ਸੰਨ ਸੀਗਾ ਕੁਸ਼ਾਣ ਵੰਸ਼ ਰਾਜਪੂਤ ਰਾਜੇ, ਉਹਨਾਂ ਦੀਆਂ ਜਿਹੜੀਆਂ ਇੱਟਾਂ ਜਿਹੜੀਆਂ ਬਣੀਆਂ ਨਾ, ਕੁਛ ਇੱਟਾਂ ਉਹਨਾਂ ਦੇ ਟਾਈਮ ਦੀਆਂ ਲੱਗੀਆਂ।
ਹਾਂ, ਕੋਈ ਪਾ ਲਿਆ ਕਰਨੇ ਕਹਿੰਦਾ
ਹੂੰ ਇਹ ਤਾਂ ਘਰ ਪੈ ਗਏ, ਘਰ ਪੈ ਗਏ। ਆਹ ਕੰਧਾਂ ਮਤਲਬ ਇਸ ਕਿਲ੍ਹੇ ਦੀਆਂ।
ਹੂੰ
ਹੂੰ ਬਾਕੀ ਯਾਰ ਇਹ ਹੁਣ ਉਜਾੜ ਬੀਆਬਾਨ ਹੈਗਾ, ਇੱਥੇ ਕੋਈ ਮਤਲਬ ਬੰਦਾ ਬੰਦਾ ਨਹੀਂ ਆਉਂਦਾ ਕਿਉਂਕਿ ਸਾਈਡ ਤੇ ਆਬਾਦੀ ਹੋ ਗਈ। ਹਾਂ, ਆਹ ਸਾਰੀ ਇਹ ਲੱਗ ਗਈ।
ਇਹ ਲੱਗੇ ਨਾ ਐ ਵਾਲਿਆ।
ਹੂੰ ਇਹ ਉਹੀ ਬਾਉਂਡਰੀ ਲੱਗ ਗਈ, ਕੰਧ ਕਰਤੀ।
ਹੂੰ
ਇਹ ਵਿਭਾਗ ਨੇ ਕਿੰਨੇ ਕੁ ਸਾਲ ਹੋ ਗਏ
ਇਹ ਹੋ ਗਏ
ਲੱਗੀ? ਅੱਛਾ, ਵੀ ਲੋਕ ਸਰਕਾਰ ਨੂੰ ਵੀ ਜਿਹੜੀ ਪੁਰਾਣੀ ਚੀਜ਼ ਹੈ ਉਹ ਸੰਭਾਲੀ ਜਾਵੇ, ਕਿਉਂਕਿ ਇਹਦਾ ਪਹਿਲਾਂ ਤਾਂ ਸੰਭਾਲੀ ਨਹੀਂ।
ਹੁਣ ਅੱਸੀ ਅੱਸੀ ਨੱਬੇ ਘਰ ਹੈ
ਹੂੰ ਬਈ ਆਹ ਰੋੜੇ ਤਾਂ ਬਾਅਦ ਚ ਪਏ ਹਨਾ।
ਇਹ ਬਾਹਰ ਦੇ ਕੋਠਿਆਂ ਕੱਟੇ
ਹਾਂ, ਆਹ ਮਿੱਟੀ ਜਿਹੜੀ ਆ।
ਆਹ ਬਣਾਇਆ ਇਹਨਾਂ ਨੇ ਦਫ਼ਤਰ ਹੁਣ
ਹੂੰ
ਆ ਸਾਰਾ ਹੁਣ ਬਣਿਆ ਇਹਨਾਂ ਨੇ।
ਠੀਕ ਹੈ। ਉੱਨੀ ਸੌ ਇਕਤਾਲੀ ਚ ਇਹਦੀ ਖੋਜ ਹੋਈ ਨਾ ਜਦੋਂ, ਫਿਰ ਇਹਨੂੰ ਪੱਟਿਆ, ਫਿਰ ਪਤਾ ਲੱਗਿਆ, ਫਿਰ ਉਹਨਾਂ ਸਾਰਾ ਮਤਲਬ ਇੱਥੇ ਪੁਰਾਤਨ ਵਿਭਾਗ ਨੇ ਇਹਨੂੰ ਮਤਲਬ ਦੇ ਦਿੱਤਾ, ਦਰਜਾ ਦੇ ਦਿੱਤਾ ਪੁਰਾਣੀ ਬਿਲਡਿੰਗ ਦਾ।
ਏਰੀਆ ਤਾਂ ਬਹੁਤ ਹੁੰਦਾ ਇਹ ਸਾਰਾ ਸ਼ਹਿਰ ਹੀ ਵਿੱਚੋਂ
ਹੂੰ ਇਹ ਅਬੋਹਰ ਨੂੰ ਅਬੇਗੜ ਵੀ ਕਿਹਾ ਜਾਂਦਾ ਸੀਗਾ, ਅਬੇਗੜ। ਫਿਰ ਸੋਲ੍ਹਵੀਂ ਸ਼ਤਾਬਦੀ ਚ ਇਹਨੂੰ ਅ ਇਹਦਾ ਨਾਮ ਬਦਲਿਆ ਗਿਆ, ਆਬਾ ਨਗਰੀ ਕਹਿੰਦੇ ਸੀ ਹਨਾ, ਯਾਦ ਆ ਗਿਆ, ਆਬਾ ਨਗਰੀ। ਤੇ ਹੁਣ ਇਹਨੂੰ ਅਬੋਹਰ ਕਹਿਣ ਲੱਗ ਗਏ ਬਾਅਦ ਚ। ਇੱਥੇ ਵੀ ਬੋਰਡ ਲੱਗੇ ਆ, ਮਤਲਬ ਪੂਰਾ ਆ ਦੇਖ, ਪੂਰਾ ਮਤਲਬ ਲੱਗਿਆ ਹੈਗਾ ਪੁਰਾਤਨ ਵਿਭਾਗ ਦੇ।
ਮੋੜ ਲਾਇਆ।
ਹੂੰ ਆ ਮਤਲਬ ਹੁਣ ਬਣਾਇਆ ਵੀ ਕੋਈ ਇਹ ਕਿਲ੍ਹਾ ਆ ਵੀ ਸਾਰਾ ਕਿਲ੍ਹਾ ਹੀ ਆ।
ਹਾਂ, ਇਹਨਾਂ ਨੇ ਹੁਣ ਬਣਾਇਆ।
ਹੂੰ
ਹਾਂ, ਇਹਨਾਂ ਨੇ ਹੁਣ ਸਵਾਰਿਆ, ਬੋਰਡ ਬੋਰਡ ਲਾ ਕੇ ਬਣਾਇਆ।
ਠੀਕ ਹੈ, ਠੀਕ ਹੈ। ਇਹ ਬੋਰਡ ਬੂਡ ਹੁਣ ਲੱਗੇ ਆ।
ਹਾਂ,
ਹਾਂ, ਇਹ ਇਹ ਆਉਂਦੀ ਆ, ਆਹ ਕਿਲ੍ਹੇ ਦੀ ਆ ਸਾਈਡ।
ਆਹ ਸੜਕ ਆਉਂਦੀ ਸੀ
ਮਤਲਬ ਬਹੁਤ ਵੱਡਾ ਸੀ ਯਾਰ ਇਹ।
ਸਾਈਡ ਤੇ। ਆਹ ਇਹ ਲਾਈਟ ਜਾਂਦੀ ਆ।
ਆ ਕਿਲ੍ਹੇ ਦੀ ਦੂਸਰੀ ਸਾਈਡ, ਇੱਧਰ ਵੀ ਘਰ ਘੁਰ ਬਣੇ ਆ। ਹਾਂ, ਉਹ ਸਾਹਮਣੇ ਆ ਸਾਹਮਣੇ ਇਹ ਸਾਰਾ qila ਹੀ ਆ, ਮੱਡ ਫੋਰਟ, ਮਿੱਟੀ ਦਾ qila, ਟਿੱਲਾ, ਕੁਛ ਵੀ ਕਹਿ ਸਕਦੇ ਆ।
ਆਹ ਸਾਰੇ ਵਿੱਚੇ ਘਰ ਆ।
ਆਹ ਸਾਰੇ ਘਰ ਸੀਗੇ ਹਨਾ, ਉਹ ਘਰ ਵੀ।
ਹੂੰ। ਵਿੱਚੇ ਸਾਰੇ ਘਰ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਆਹ ਕਮਰੇ ਦਾ ਕਿਹੜਾ ਘਰ ਸਾਰੇ ਘਰ ਵਿੱਚ ਆਉਂਦੇ।
ਹੂੰ ਹੂੰ ਹੂੰ
ਉਹ ਗੋ ਗਲੀ ਆ, ਗਲੀ ਵਿੱਚ ਸਾਰੇ ਘਰ ਘਰ ਵਿੱਚ ਆਉਂਦੇ।
ਠੀਕ ਹੈ, ਠੀਕ ਹੈ।
ਜਾਣੀ ਅੱਸੀ ਨੱਬੇ ਘਰ ਹੈਗੇ।
ਕਿਉਂਕਿ ਹੁਣ ਇਹਦੀਆਂ ਇੱਟਾਂ ਤੁਹਾਨੂੰ ਦਿਖਾਤੀਆਂ, ਹੁਣ ਇੱਟਾਂ ਨਹੀਂ, ਮਿੱਟੀ ਮਤਲਬ ਸ਼ੋਅ ਹੋ ਰਹੀ ਆ, ਟਿੱਲਾ ਹੀ।
ਹੂੰ।
ਆਹ ਘਰ ਸਾਰੇ ਵਿੱਚ ਹੀ ਆ ਸਾਰੇ।
ਵਿੱਚ ਹੀ ਆ।
ਇਹ ਕਿਲੇ ਦਾ ਜਿਹੜਾ ਆਪਾਂ ਤੁਹਾਨੂੰ ਕਿਹਾ ਕਿ ਮੁਹੰਮਦ ਗੌਰੀ ਦੇ ਟਾਈਮ ਤੇ ਸੀਗਾ, ਇਹ ਇੰਜ ਆ ਕਿ ਮੁਹੰਮਦ ਗੌਰੀ ਦਾ ਸ਼ਾਸਨ ਕਾਲ ਇਉਂ ਕਿਹਾ ਜਾਂਦਾ ਕਿਉਂਕਿ ਜਿਹੜੇ ਸਿੱਕੇ ਮਿਲੇ ਸੀ ਨਾ, ਉਹ ਮੁਹੰਮਦ ਗੌਰੀ ਇਲਤੁਤਮਿਸ਼ ਦੇ ਟਾਈਮ ਦੇ ਸਿੱਕੇ ਸੀਗੇ, ਤਾਂ ਕਰਕੇ। ਬਾਕੀ ਜਿਹੜੀ ਇਹਦੀ ਰਿਸਰਚ ਆ, ਇਹ ਜੇ ਚੱਲ ਰਹੀ ਆ। ਜਿਹੜੇ ਲੋਕਾਂ ਨੂੰ ਸਰਕਾਰ ਨੇ ਨੋਟਿਸ ਭੇਜੇ ਆ, ਪੰਜ ਸੌ ਘਰ ਇੱਥੋਂ ਚਲੇ ਗਏ ਛੱਡ ਕੇ ਤੇ ਇਹਨੂੰ ਖਾਲੀ ਕਰਾਉਣ ਦੇ ਹੁਕਮ ਆ, ਉਹ ਇਸ ਕਰਕੇ ਹੀ ਆ ਕਿ ਇਹਦੀ ਜਿਹੜੀ ਮਤਲਬ ਖੁਦਾਈ ਕਰਕੇ। ਵੈਸੇ ਇਹ qila ਜਿਹੜਾ ਹੈਗਾ ਨਾ, ਇਹ ਸਿੰਧੂ ਘਾਟੀ ਸੱਭਿਅਤਾ ਦੇ ਟਾਈਮ ਤੇ, ਉਹ ਵੀ ਸ਼ਾਇਦ ਅਨੁਮਾਨ ਹੈਗਾ ਕਿ ਹੜੱਪਿਆ ਹੜੱਪਾ ਸੱਭਿਅਤਾ ਦੇ ਟਾਈਮ ਤੇ ਇਹ qila ਬਣਿਆ ਸੀਗਾ, ਕਿਉਂਕਿ ਉਦੋਂ ਪੱਕੀਆਂ ਇੱਟਾਂ ਬਹੁਤ ਘੱਟ ਸੀਗੀਆਂ, ਸਾਰੀਆਂ ਕੱਚੀਆਂ ਇੱਟਾਂ ਦਾ ਮਤਲਬ ਕੋਈ ਵੀ ਕੰਮ ਕਰਨਾ ਸੀਗਾ, ਘਰ ਬਣਾਉਣੇ, ਸਾਰਾ ਕੁਝ ਕੱਚੀਆਂ ਇੱਟਾਂ ਨਾਲ ਬਣਾਏ ਜਾਂਦੇ ਸੀ। ਅਬੋਹਰ ਨੂੰ ਕਿੰਨੂਆਂ ਦਾ ਸ਼ਹਿਰ ਕਿਹਾ ਜਾਂਦਾ। ਪੂਰੇ ਆਪਣੇ ਪੰਜਾਬ 'ਚ ਸਭ ਤੋਂ ਵੱਧ ਕਿੰਨੂ ਇੱਥੇ ਹੁੰਦੇ ਆ। ਉਹ ਦੇਖੋ, ਕਿੰਨੂਆਂ ਦੀ ਖੇਤੀ ਜਿਹੜੀ ਆ ਅਬੋਹਰ 'ਚ ਹੁੰਦੀ ਆ। ਪਿੱਛੇ ਵੀ ਸਾਰੇ ਖੇਤ ਕਿੰਨੂਆਂ ਦੇ ਆ। ਥੋੜੀ ਜਿਹੀ ਜ਼ਮੀਨ ਰੇਤਲੀ ਆ ਤੇ ਇਸ ਕਰਕੇ ਬਾਗ ਕਿੰਨੂਆਂ ਦੇ ਜ਼ਿਆਦੇ ਇੱਥੇ ਲੱਗਦੇ ਆ। ਪਹਿਲਾਂ ਕਹਿੰਦੇ ਆ ਅਬੋਹਰ ਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਕਪਾਹ ਦੀ ਖੇਤੀ ਹੁੰਦੀ ਸੀ। ਕਪਾਹ ਸਭ ਤੋਂ ਵੱਧ ਅਬੋਹਰ ਚ ਹੁੰਦੀ ਸੀ। ਹੁਣ ਮਤਲਬ ਕਪਾਹ ਤਾਂ ਘੱਟ ਹੁੰਦੀ ਆ, ਕਪਾਹ ਤਾਂ ਘੱਟ ਖੇਤ ਹੁੰਦੇ ਆ, ਨਰਮਾ ਕਪਾਹ। ਹੁਣ ਜ਼ਿਆਦੇ ਕਿੰਨੂਆਂ ਦੇ ਖੇਤ ਆਪਾਂ ਨੂੰ ਮਿਲਣਗੇ, ਕਿੰਨੂਆਂ ਦੀ ਖੇਤੀ ਹੁੰਦੀ ਆ, ਬਾਗ ਵਗੈਰਾ ਬਹੁਤ ਸਾਰੇ ਆ। ਇੱਧਰ ਚਾਰ ਚੁਫੇਰੇ ਜਦੋਂ ਨਜ਼ਰ ਮਾਰੋ, ਮਤਲਬ ਕਿੰਨੂ ਆ, ਹਾਂ, ਸੰਤਰਿਆਂ ਦੇ ਹਨਾ, ਮਾਲਟਾ, ਮਾਲਟਾ ਕਹਿੰਦੇ ਇਹਨੂੰ, ਮਾਲਟਾ। ਕਿਆ ਬਾਤ ਆ, ਹਰਿਆਲੀ ਆ। ਨਹੀਂ ਤਾਂ ਇਹ ਜਿਵੇਂ ਖੁਸ਼ਕ ਇਲਾਕਾ ਹੈਗਾ ਨਾ, ਮਤਲਬ ਰੇਤਲੀ ਜ਼ਮੀਨ ਆ ਤੇ ਕਣਕ ਕੁਣਕ ਇੰਨੀ ਨਹੀਂ ਹੈਗੀ, ਵਿਰਲੀਆਂ ਕਣਕਾਂ, ਮਤਲਬ ਬਾਗਾਂ ਦਾ ਸ਼ਹਿਰ ਆ ਇਹ। ਸੋਹਣਾ ਵਾਈਲਡ ਲਾਈਫ ਸੈਂਚੁਰੀ ਅਬੋਹਰ। ਰਸਤਾ ਤਾਂ ਕੱਚਾ ਹੀ ਆ, ਹੈ ਤਾਂ ਇੱਧਰ ਹੀ ਆ। ਆ ਜੰਗਲ ਆ ਸਾਰਾ ਅੱਗੇ, ਇੱਥੇ ਜੰਗਲੀ ਜਾਨਵਰ।
ਆ ਭੇਡਾਂ ਝਾੜਦੇ, ਇਹਨਾਂ ਪੁੱਛਦੇ ਆਪਾਂ ਹਨਾ ਵੀ ਵਾਈਲਡ ਲਾਈਫ ਸੈਂਚੁਰੀ ਚ ਆ ਗਏ ਆਪਾਂ, ਜੰਗਲੀ ਜੀਵਾਂ ਦੀ ਜਿਹੜੀ। ਆਪਾਂ ਪਤਾ ਕਿੱਥੇ ਖੜੇ ਆ? ਅਬੋਹਰ ਦੀ ਜਿਹੜੀ ਵਾਈਲਡ ਲਾਈਫ ਸੈਂਚੁਰੀ ਆ ਨਾ ਜੰਗਲੀ ਜੀਵਾਂ ਦੀ, ਉੱਥੇ ਖੜੇ ਆ। ਚਾਰ ਚੁਫੇਰੇ ਦੇਖੋ, ਨਿਗਾਹ ਮਾਰੋ, ਸੈਂਕੜੇ ਏਕੜ, ਅਠਾਰਾਂ ਹਜ਼ਾਰ ਛੇ ਸੌ ਪੰਜਾਹ ਹੈਕਟਰ ਜ਼ਮੀਨ ਦੇ ਵਿੱਚ ਇਹ ਫੈਲੀ ਹੋਈ ਆ। ਮਤਲਬ ਜੰਗਲੀ ਜੀਵ ਆ ਇੱਥੇ। ਆ ਸਾਰੀ ਤਾਰ ਵੀ ਲੱਗੀ ਆ। ਆ ਇੱਧਰ ਖੇਤੀ ਕਰਦੇ, ਜਿੰਨੇ ਖੇਤ ਵੀ ਵਿੱਚ ਆ ਗਏ ਨਾ ਇਹਦੇ, ਉੱਥੇ ਵੀ ਜੰਗਲੀ ਜੀਵ ਆ। ਚਣਿਆਂ ਦੇ ਛੋਲੇ ਬੀਜੇ ਆ ਹਨਾ, ਛੋਲੇ ਬੀਜੇ ਨਾ। ਆ ਦੇਖੋ, ਇਹੋ ਜੀਆਂ ਤਾਰਾਂ ਸਾਰੇ ਖੇਤਾਂ 'ਚ ਲੱਗੀਆਂ ਹੁੰਦੀਆਂ। ਆ ਦੇਖੋ, ਕਿਉਂਕਿ ਜੰਗਲੀ ਜੀਵ ਖਰਾਬ ਕਰ ਦਿੰਦੇ ਆ ਫਸਲਾਂ, ਉਹਦਾ ਕਰਕੇ ਆਹ ਤਾਰਾਂ। ਤੇ ਉਹ ਛੋਲਿਆਂ ਦੀ ਫਸਲ ਬੀਜੀ ਆ, ਪੱਕੇ ਆ, ਪਰ ਮੈਂ ਅੰਦਰ ਨਹੀਂ ਜਾ ਸਕਦਾ, ਨਹੀਂ ਤਾਂ ਆਪਾਂ। ਹਾਂ, ਸਾਰੇ ਪੱਕ ਗਏ ਯਾਰ। ਉਹ ਵੱਡੇ ਆ, ਉਹ ਢੇਰੀਆਂ ਲੱਗੀਆਂ ਨਾ, ਉਹ ਗਾਂਹ ਤੱਕ ਦੇਖੋ ਕਿੰਨੇ ਕਿੱਲੇ ਸਾਰੇ ਛੋਲੇ ਬੀਜੇ। ਵਧੀਆ ਯਾਰ, ਛੋਲੇ ਬੀਜੇ ਆ। ਇੱਧਰ ਬਾਗ ਆ ਕਿੰਨੂਆਂ ਦੇ ਸਾਰੇ, ਤੇ ਆਹ ਉਹ ਭੇਡਾਂ ਚਰੀ ਜਾਂਦੇ ਆ। ਸਰੋਂ ਸਰੋਂ ਬੀਜੀ ਸੀ। ਇਹ ਸਾਰਾ ਜੰਗਲੀ ਏਰੀਆ ਅਬੋਹਰ ਦਾ। ਅੱਗੇ ਵੀ ਆਪਾਂ ਦੇਖਦੇ ਹਾਂ ਜਾ ਕੇ, ਠੀਕ ਆ, ਆ ਜਾਓ। ਮੋਟਰਸਾਈਕਲ ਤਾਂ ਤਿਆਰ ਹੀ ਆ। ਇੱਕ ਧੁੱਪ ਬਹੁਤ ਆ ਯਾਰ, ਇੱਕ ਬੰਦਾ ਕੋਈ ਨਹੀਂ ਹੈਗਾ, ਉਹਨੂੰ ਆਵਾਜ਼ ਮਾਰੀ ਆ ਮੈਂ, ਉਹ ਆਊਗਾ ਫਿਰ ਉਹਨੂੰ ਪੁੱਛਦੇ ਆ। ਆਈ ਯਾਰ ਇੱਕ ਮਿੰਟ। ਨਹੀਂ ਆਪਾਂ ਨੂੰ ਹਨਾ।
न्यू दिखे कोनी फसल में।
ਫਸਲ, ਇਹ ਫਸਲ ਛੋਲਿਆਂ ਦੀ?
हाँ।
ਠੀਕ ਆ, ਚਲੋ। ਤੁਹਾਡੇ ਏਰੀਏ 'ਚ ਵੀ ਛੋਲੇ ਸਰੋਂ ਹੀ ਹੁੰਦੇ ਆ?
नहीं, मैं तो उरे का बटाऊ हूँ।
ਹੂੰ।
मतलब ब्याह हूँ उरे।
ਅੱਛਾ।
कोई दो तीन साल हो गया जब आया हूँ मैं।
ਠੀਕ ਹੈ, ਠੀਕ ਹੈ, ਚਲੋ ਤੁਸੀਂ ਤਾਂ ਨਵੇਂ ਆਏ। ਠੀਕ ਹੈ ਜੀ, ਆ ਜਾਓ ਜੀ। ਬਹੁਤ ਰਹਿੰਦੇ ਹੋਣੇ, ਕਿਉਂਕਿ ਇਲਾਕਾ ਬੀੜ ਇਲਾਕਾ ਸੀਗਾ ਤੇ ਸਰਕਾਰ ਨੇ ਮਨਾ ਕਰਤਾ ਇੱਥੇ ਸ਼ਿਕਾਰ ਖੇਡਣ ਤੋਂ। ਮਤਲਬ ਸਾਰੇ ਰੋਜ਼ ਹਿਰਨ ਵਗੈਰਾ ਜਾਂ ਪੰਛੀ ਅਲੱਗ-ਅਲੱਗ ਰਹਿੰਦੇ ਆ, ਤਿੱਤਰ, ਇੱਥੇ ਕੋਈ ਸ਼ਿਕਾਰ ਨਹੀਂ ਖੇਡ ਸਕਦਾ। ਆਹ ਦੇਖੋ, ਸੱਜੇ ਸਾਈਡ ਹੈ ਜ਼ਮੀਨਾਂ ਹੀ ਆ ਲੋਕਾਂ ਦੀਆਂ ਸਾਰੀਆਂ। ਆ ਕਿੰਨੂ ਲਾਏ ਆ ਵਿੱਚ, ਇਹਦੇ ਵਿੱਚ ਮੈਨੂੰ ਲੱਗਦਾ ਸਰੋਂ ਜਾਂ ਤੋਰੀਆ ਬੀਜਿਆ। ਆਹ ਸਾਰੇ ਛੋਲੇ ਆ, ਛੋਲਿਆਂ ਦੀ ਫਸਲ ਆ। ਮਤਲਬ ਆਪਣੀ ਸਾਈਡ ਤੇ ਛੋਲੇ ਲਾਉਂਦੇ ਨੀ, ਕਣਕ ਕਣਕ ਝੋਨਾ ਹੀ ਆਪਾਂ ਨੱਪੀ ਜਾਂਦੇ ਹਨਾ। ਇੱਕ ਨਾ ਇਸ ਟਾਈਮ ਦਾ ਜਦੋਂ ਦੁਪਹਿਰ ਦਾ ਟਾਈਮ ਹੁੰਦਾ ਨਾ, ਕੋਈ ਬੰਦਾ ਮਿਲਦਾ ਨਹੀਂ ਹੈਗਾ। ਤੇ ਚਲੋ ਅੱਗੇ ਰੋਡ ਤਾਂ ਮਿਲੂਗਾ ਕਿਤੇ ਨਾ ਕਿਤੇ, ਜੰਗਲੀ ਏਰੀਆ ਨਿਕਲ ਜੀਏ ਆਪਾਂ। ਇਹ ਬਹੁਤ ਜ਼ਿਆਦਾ ਜ਼ਮੀਨ ਆ, ਅਠਾਰਾਂ ਹਜ਼ਾਰ ਛੇ ਸੌ ਪੰਜਾਹ।